ਨਵਰਾਤਰਿਆਂ ਦਾ ਅੱਜ ਪਹਿਲਾ ਦਿਨ ਹੈ। ਹਿਮਾਚਲ ਪ੍ਰਦੇਸ਼ ਦੇ ਜ਼ਿਲ੍ਹਾ ਬਿਲਾਸਪੁਰ ਦੀ ਉੱਚੀ ਪਹਾੜੀ ਤੇ ਸਥਿਤ ਮਸ਼ਹੂਰ ਸ਼ਕਤੀ ਪੀਠ ਸ਼੍ਰੀ ਨੈਣਾ ਦੇਵੀ ਅਨੰਦਪੁਰ ਸਾਹਿਬ ਵਿਖੇ ਵੀ ਅੱਜ ਤੋਂ ਮਾਤਾ ਜੀ ਦੇ ਸ਼ਾਰਦੀਏ ਨਰਾਤੇ ਬੜੀ ਹੀ ਧੂਮਧਾਮ ਦੇ ਨਾਲ ਸ਼ੁਰੂ ਹੋ ਗਏ ਨੇ। ਸਵੇਰ ਦੀ ਆਰਤੀ ਅਤੇ ਮੰਤਰ ਉਚਾਰਨ ਨਾਲ ਮਾਤਾ ਜੀ ਦੇ ਨਰਾਤੇ ਸ਼ੁਰੂ ਹੋਏ ਨੇ। ਅੱਜ ਮਾਤਾ ਜੀ ਦੇ ਸ਼ੈਲ ਪੁੱਤਰੀ ਰੂਪ ਦੀ ਪੂਜਾ ਕੀਤੀ ਜਾ ਰਹੀ ਹੈ। ਅੱਜ ਸਵੇਰ ਤੋਂ ਹੀ ਮਾਤਾ ਦੇ ਮੰਦਿਰ ਵਿੱਚ ਪੰਜਾਬ, ਹਿਮਾਚਲ ਪ੍ਰਦੇਸ਼, ਹਰਿਆਣਾ, ਦਿੱਲੀ ਅਤੇ ਹੋਰ ਪ੍ਰਦੇਸ਼ਾਂ ਤੋਂ ਸ਼ਰਧਾਲੂਆਂ ਦੇ ਪਹੁੰਚਣ ਦਾ ਸਿਲਸਿਲਾ ਜਾਰੀ ਹੈ। ਸ਼ਰਧਾਲੂ ਮਾਤਾ ਜੀ ਦੀ ਬੜੀ ਹੀ ਸ਼ਰਧਾ ਨਾਲ ਪੂਜਾ ਅਰਚਨਾ ਕਰ ਰਹੇ ਨੇ ਤੇ ਨਾਲ ਹੀ ਆਪਣੇ ਘਰ ਪਰਿਵਾਰਾਂ ਲਈ ਸੁੱਖ ਸਮਰਿੱਧੀ ਦੀ ਕਾਮਨਾ ਵੀ ਕਰ ਰਹੇ ਨੇ। ਉੱਥੇ ਹੀ ਮਾਤਾ ਜੀ ਦੇ ਪ੍ਰਾਚੀਨ ਹਵਨ ਕੁੰਡ ਵਿੱਚ ਆਹੂਤੀ ਵੀ ਪਾਈ ਜਾ ਰਹੀ ਹੈ। ਨਵਰਾਤਰਿਆਂ ਦੇ ਮੇਲੇ ਨੂੰ ਮੱਦੇਨਜ਼ਰ ਰੱਖਦੇ ਹੋਏ ਹਿਮਾਚਲ ਪ੍ਰਦੇਸ਼ ਸਰਕਾਰ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਖਾਸ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ। ਇਹਨਾਂ ਹੀ ਨਿਰਦੇਸ਼ਾਂ ਦੇ ਤਹਿਤ ਜ਼ਿਲ੍ਹਾ ਪ੍ਰਸ਼ਾਸਨ ਅਤੇ ਮੰਦਰ ਟਰਸਟ ਵੱਲੋਂ ਸਾਰੀਆਂ ਹੀ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ। ਥਾਂ-ਥਾਂ ਤੇ ਸੁਰੱਖਿਆ ਕਰਮੀ ਤਾਇਨਾਤ ਕਰ ਦਿੱਤੇ ਗਏ ਨੇ। ਸ਼ਰਧਾਲੂਆਂ ਨੂੰ ਕਤਾਰਾਂ ਵਿੱਚ ਹੀ ਮਾਤਾ ਜੀ ਦੇ ਦਰਸ਼ਨਾਂ ਲਈ ਭੇਜਿਆ ਜਾ ਰਿਹਾ ਹੈ। ਕਾਫੀ ਵੱਡੀ ਤਾਦਾਦ ਵਿੱਚ ਸ਼ਰਧਾਲੂ ਮਾਤਾ ਜੀ ਦੇ ਮੰਦਰ ਤੋਂ ਜੋਤ ਅਜੇ ਵੀ ਲੈ ਕੇ ਜਾ ਰਹੇ ਨੇ। ਇੱਥੇ ਖਾਸ ਤੌਰ ਤੇ ਦੱਸਣਯੋਗ ਹੈ ਕਿ ਮਾਤਾ ਸ਼੍ਰੀ ਨੈਣਾ ਦੇਵੀ ਜੀ ਦੇ ਦਰਬਾਰ ਵਿੱਚ ਮਾਤਾ ਸਤੀ ਜੀ ਦੇ ਨੇਤਰ ਡਿੱਗੇ ਸਨ। ਇਸੇ ਲਈ ਇਸ ਧਾਰਮਿਕ ਸਥਾਨ ਦਾ ਨਾਮ ਸ਼੍ਰੀ ਨੈਣਾ ਦੇਵੀ ਪਿਆ ਸੀ। ਨਰਾਤੇ ਪੂਜਣ ਲਈ ਸ਼ਰਧਾਲੂ ਵੱਡੀ ਗਿਣਤੀ ਵਿੱਚ ਮਾਤਾ ਜੀ ਦੇ ਦਰਬਾਰ ਵਿੱਚ ਪਹੁੰਚ ਕੇ ਆਪਣੀਆਂ ਮਨੋਕਾਮਨਾਵਾਂ ਪੂਰੀਆਂ ਕਰਦੇ ਨੇ। ਇਸ ਵੇਲੇ ਪੁਜਾਰੀ ਲੱਕੀ ਸ਼ਰਮਾ ਅਤੇ ਸ਼ਰਧਾਲੂਆਂ ਦੇ ਵੱਲੋਂ ਹੋਰ ਕੀ ਕੁਝ ਕਿਹਾ ਗਿਆ ਹੈ, ਆਓ ਸੁਣ।
हम हिसार से माँ की जोत लेने आए हैं और यहाँ दरबार की साज सज्जा और माँ के दर्शन करके बहुत प्रसन्नता मिली। जय माता की।
ਜੈ ਨੈਣਾ ਦੇਵੀ।